ਜਾਣੋ ਜਾਨਾ ਦਾ ਜਦੋਂ ਜੇ ਨਾਲ ਆਪਨੇ ਕਿ ਬਹੁਤ ਘਰੌੜਾ ਲੀਗਾ ਸਿੱਧੇ ਨੇ ਉਹ ਕਰ ਬਸ ਇਹ ਇਸ ਤਰ੍ਹਾਂ ਦੇਖੋ ਤਾਂ ਮੈਂ 3 ਚਲੇ ਪੈਣਾ ਨਹੀਂ ਲੱਗਦਾ ਮਾਈਕ ਲਾਓ ਮਾਈਕ ਲਾ ਕੇ ਦੇ ਦੇ ਮੈਂ ਘਬਰਾਉਣਾ ਘਬਰਾਉਣਾ ਪਟਿਆ ਨਹੀਂ ਬੰਦਾ ਬਜੇ ਰੋਣ ਆ ਗਿਆ 2 ਮਿੰਟ ਦਾ ਰਾਜ ਨਹੀਂਗਾ ਨਹੀਂ ਯਾਰ ਆਪੋ ਦੇਖੋ ਯਾਰ ਪਾਸੇ ਆ ਗਏ ਵਰਤਾਰ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ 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 ਸਤਿ ਸ਼੍ਰੀ ਅਕ ਪੰਜਾਬ ਚ ਬੈਠੇ ਪੰਜਾਬੀਆਂ ਦਾ ਵਿਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਦਾ ਸਾਰਿਆਂ ਦਾ ਉਹਨਾਂ ਦਾ ਜਿਨ੍ਹਾਂ ਨੇ ਇਸ ਸਾਡੀ ਬੜੀ ਔਖੀ ਲੜਾਈ ਵਿੱਚ ਔਖੇ ਸਮੇਂ ਵਿੱਚ ਮੇਰਾ ਮੇਰੇ ਫੈਮਿਲੀ ਦਾ ਔਰ ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਖੈਰਾ ਦਾ ਸਾਥ ਦਿੱਤਾ ਅੱਜ ਇੱਕ 8 ਸਾਲ ਪੁਰਾਣੇ ਮੁਕਦਮੇ ਵਿੱਚ ਜਿਹਦੇ ਵਿੱਚ ਅਸੀਂ ਸੁਪਰੀਮ ਕੋਰਟ ਜਾ ਕੇ ਸੁਪਰੀਮ ਕੋਰਟ ਦੇ ਕਨਸਟੀਟਿਊਸ਼ਨ ਬੈਂਚ ਵੱਲੋਂ ਸਰਦਾਰ ਸੁਖਪਾਲ ਸਿੰਘ ਖੈਰਾ ਦੀ ਸਾਮਨਿੰਗ ਨੂੰ ਕੋਸ਼ਿਸ਼ ਕਰਨ ਤੋਂ ਬਾਵਜੂਦ ਪੰਜਾਬ ਪੁਲਿਸ ਨੇ ਜਿਸ ਕੇਸ ਵਿੱਚ ਸਾਨੂੰ ਗ੍ਰਿਫਤਾਰ ਕੀਤਾ ਸੀ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਾਨੂੰ ਉਸ ਝੂਠੇ ਮੁਕਦਮੇ ਵਿੱਚ ਰੈਗੂਲਰ ਬੇਲ ਦਿੱਤੀ ਹੈ ਮੈਂ ਮੈਂ ਅਕਸਰ ਕਹਿਣਾ ਰਿਹਾ ਜਦੋਂ ਮੇਰੇ ਫਾਦਰ ਦਾ ਅਰੈਸਟ ਹੋਈ ਸੀ ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਮੌਕਾ ਮਿਲੂਗਾ ਜਿਸ ਦਿਨ ਅਸੀਂ ਆਪਣੀ ਦਲੀਲ ਇੱਕ ਕੋਰਟ ਦੇ ਅੱਗੇ ਪੇਸ਼ ਕਰਾਂਗੇ ਮੈਨੂੰ ਯਕੀਨ ਹੈ ਉਸ ਦਿਨ ਸਾਨੂੰ ਬੜੀ ਵੱਡੀ ਰਾਹਤ ਮਿਲੂਗੀ ਤੇ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਮੂੰਹ ਨਹੀਂ ਖਾਣੀ ਪਈ ਹੈ ਕਿਉਂਕਿ ਇਹਨਾਂ ਨੇ ਮੇਰੇ ਫਾਦਰ ਨੂੰ ਇੱਕ ਝੂਠੇ ਮੁਕਦਮੇ ਵਿੱਚ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਦਾ ਕਾਰਨ ਕੀ ਸੀ ਇਹ ਜਿਹੜਾ ਮੁਕਦਮਾ ਹੈ ਐਨਡੀਪੀਐਸ ਦਾ 2015 ਦਾ ਸਾਢੇ 8 ਸਾਲ ਪੁਰਾਣਾ ਜਿਹਦੇ ਵਿੱਚ ਅਸੀਂ ਸੁਪਰੀਮ ਕੋਰਟ ਤੋਂ ਜਿੱਤੇ ਹੋਏ ਆ ਸੁਪਰੀਮ ਕੋਰਟ ਦੀ ਆਰਡਰ ਸਾਡੇ ਹੱਕ ਵਿੱਚ ਹੈ ਇਹ ਜਿਹੜਾ ਮੁਕਦਮਾ ਹੈ ਅਸਲ ਵਿੱਚ ਇਹ ਅੱਖਾਂ ਤੇ ਪੜਦਾ ਹੈ ਅਸਲੀਅਤ ਸਰਦਾਰ ਸੁਖਪਾਲ ਸਿੰਘ ਖੈਰਾ ਨੂੰ ਜੇਲ੍ਹ ਚ ਬੰਦ ਕਰਨ ਦੀ ਉਹਨਾਂ ਦੀ ਆਵਾਜ਼ ਹੈ ਕਿਉਂਕਿ ਮੇਰੇ ਫਾਦਰ ਨੇ ਹਮੇਸ਼ਾ ਪੰਜਾਬ ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਦੀ ਗੱਲ ਕੀਤੀ ਹੈ ਉਸ ਕਰਕੇ ਭਗਵੰਤ ਮਾਨ ਨੇ ਝੂਠ ਸੱਚ ਬੋਲ ਕੇ ਉਹਨਾਂ ਨੂੰ ਤਕਰੀਬਨ ਤਿੰਨ ਮਹੀਨੇ ਇੱਕ ਜੇਲ੍ਹ 'ਚ ਬੰਦ ਕਰਵਾਇਆ ਅੱਜ ਇੱਕ ਪਾਸੇ ਤਾਂ ਖੁਸ਼ੀ ਦਾ ਦਿਨ ਹੈ ਕਿ ਸੱਚ ਸਾਹਮਣੇ ਆਇਆ ਸਰਦਾਰ ਸੁਖਪਾਲ ਸਿੰਘ ਖੇੜਾ ਦੀ بڑے سنگੀਨ ਕੇਸ ਵਿੱਚ ਅੱਜ ਹਾਈ ਕੋਰਟ ਨੇ ਬੇਲ ਦਿੱਤੀ ਮੈਨੂੰ ਬੜੀ ਖੁਸ਼ੀ ਸੀ ਇਸ ਗੱਲ ਦੀ ਲੇਕਿਨ ਦੂਜੇ ਪਾਸੇ ਸਾਨੂੰ ਖਬਰ ਮਿਲੀ ਕਿ ਅੱਜ ਪੰਜਾਬ ਸਰਕਾਰ ਨੇ ਪੰਜਵਾਂ ਮੁਕੱਦਮਾ ਦਰਜ ਕੀਤਾ ਪਿਛਲੇ 2 ਸਾਲਾਂ ਦੀ ਸਰਕਾਰ ਵਿੱਚ ਸੁਖਪਾਲ ਸਿੰਘ ਖੈਰਾ ਤੇ ਪੰਜ ਮੁਕਾਦਮੇ ਦਰਜ ਹੋ ਚੁੱਕੇ ਨੇ ਅੱਜ ਇੰਨਾ ਸਰਕਾਰ ਨੇ ਕੰਮ ਨਹੀਂ ਕੀਤਾ ਜਿੰਨਾ ਮੇਰੇ ਇਫਾਦਰ ਤੇ ਇਹਨਾਂ ਨੇ ਪਰਚੇ ਦਰਜ ਕੀਤੇ ਨਵਾਂ ਪਰਚਾ 4 ਤਰੀਕ 4 ਜਨਵਰੀ 2024 ਦਾ ਪਰਚਾ ਅੱਜ ਸਵੇਰੇ ਦਰਜ ਕਰਕੇ ਉਹਨਾਂ ਨੂੰ ਨਾਬਾ ਤੋਂ ਕਪੂਰਥਲਾ ਲੈ ਜਾਇਆ ਜਾ ਰਿਹਾ ਨਵਾਂ ਮੁਕੱਦਮਾ ਨਾ ਹੀ ਕਿਸੇ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਇਹਦੇ ਵਿੱਚ ਕੀ ਲਿਖਿਆ ਗਿਆ ਹੈ ਕੀ ਇਲਜ਼ਾਮ ਲਾਏ ਗਏ ਨੇ ਸਾਡੇ ਤੇ ਫਿਲਹਾਲ ਦੀ ਘੜੀ ਮੈਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਮੈਂ ਤੁਹਾਡੇ ਸਾਰਿਆਂ ਅੱਗੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਇਸ ਸਮੇਂ ਵਿੱਚ ਤੁਸੀਂ ਸਾਰਿਆਂ ਨੇ ਤੁਸੀਂ ਸਾਰੇ ਆਪਣੇ ਦਿਲ ਵਿੱਚ ਜਾਣਦੇ ਸੀ ਕਿ ਸੁਖਪਾਲ ਸਿੰਘ ਖੇੜਾ ਬੇਕਸੂਰ ਹੈ ਤੇ ਜੇ ਇਹ ਜੋ ਵੀ ਕੁਝ ਪਿਛਲੇ 3-4 ਮਹੀਨਿਆਂ ਵਿੱਚ ਉਹਨਾਂ ਨਾਲ ਹੋਇਆ ਇਹ ਸਿਆਸੀ ਬਦਲਾਖੋਰੀ ਹੈ ਮੈਂ ਇਹਨਾਂ ਨੂੰ ਹੁਣ ਪਰਚੇ ਨਹੀਂ ਮੰਨਦਾ ਮੈਂ ਸਮਝਦਾ ਕਿ ਪੰਜਾਬ ਸਰਕਾਰ ਸੁਖਪਾਲ ਸਿੰਘ ਖੇੜਾ ਨੂੰ ਮੈਡਲ ਦੇ ਰਹੀ ਹੈ ਉਹ ਕਿਹਾ ਵੀ ਆਵਾਜ਼ ਉਹ ਬੰਦ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਕੋਟਾ ਕਚਹਿਰੀਆਂ ਵਿੱਚ ਜੇਲ੍ਹਾਂ ਵਿੱਚ ਬੰਦ ਕਰਕੇ ਸ਼ਾਇਦ ਸੁਪਾਲ ਸਿੰਘ ਖਹਿਰਾ ਚੁੱਪ ਹੋ ਜਾਊਗਾ ਜਿਹੜਾ ਨਵਾਂ ਮੁਕੱਦਮਾ ਹੈ ਇਹ ਸਰਾਸਰ ਝੂਠਾ ਹੈ ਮੇਰੇ ਫਾਦਰ ਤਾਂ ਪਿਛਲੇ 3 ਮਹੀਨਿਆਂ ਤੋਂ ਜੇਲ੍ਹ 'ਚ ਬੈਠੇ ਨੇ 195ਏ ਧਾਰਾ ਲਾ ਕੇ ਅੱਜ ਉਹਨਾਂ ਨੂੰ ਨਾਬੇ ਤੋਂ ਕਪੂਰਥਲੇ ਲੈ ਕੇ ਜਾਇਆ ਜਾ ਰਿਹਾ ਹੈ ਕਿ ਜੀ ਅਸੀਂ ਤਫ਼ਤੀਸ਼ ਕਰਨੀ ਹੈ ਨਵੇਂ ਮੁਕਦਮੇ ਦੀ ਇਹ ਭਗਵੰਤ ਮਾਨ ਦੀ ਔਰ ਉਸਦੀ ਸਰਕਾਰ ਦੀ ਬਖਰਾਵਟ ਹੈ ਇੱਕ ਪਾਸੇ ਤਾਂ ਜਦ ਇਹਨਾਂ ਦੇ ਆਕਾ ਨੂੰ ਈਡੀ ਸਮਨ ਕਰਦੀ ਹੈ ਤੇ ਕੰਬ ਜਾਂਦੇ ਆ ਪੰਜਾਬ ਦੇ ਪੰਜਾਬ ਪੁਲਿਸ ਦੇ ਪੈਰਾ ਜਾ ਕੇ ਛਿਪ ਜਾਂਦੇ ਲੁੱਕ ਜਾਂਦੇ ਆ ਕਿ ਸਾਨੂੰ ਈਡੀ ਨਾ ਆ ਕੇ ਗ੍ਰਿਫਤਾਰ ਕਰੇ ਤੇ ਦੂਜੇ ਪਾਸੇ ਇੱਕ ਸੱਚੇ ਸੁੱਚੇ ਬੰਦੇ ਤੇ ਝੂਠੇ ਮੁਕਦਮੇ ਦਰਜ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰਨ ਦਾ ਔਰ ਜੇਲ੍ਹ 'ਚ ਰੱਖਣ ਦਾ ਇੱਕ ਯਤਨ ਕੀਤਾ ਜਾ ਰਿਹਾ ਮੈਂ ਆਪਣੇ ਫਾਦਰ ਵੱਲੋਂ ਔਰ ਆਪਣੇ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਚੜ੍ਹਦੀ ਕਲਾ 'ਚ ਅਸੀਂ ਡਰੇ ਨਹੀਂ ਆ ਅਸੀਂ ਘਬਰਾਏ ਨਹੀਂ ਆ ਇਹ ਜੇ 100 ਪਰਚੇ ਜੇ ਭਗਵੰਤ ਮਾਨ ਦਰਜ ਕਰੂਗਾ ਅਸੀਂ 100 ਦੇ 100 ਮੁਕਦਮਿਆਂ ਤੇ ਉਹਨਾਂ ਨਾਲ ਲੜਾਂਗੇ ਤੇ ਮੈਨੂੰ ਯਕੀਨ ਹੈ ਕਿ ਇੱਕ ਦਿਨ ਆਉਣ ਵਾਲੇ ਕੁਝ ਦਿਨਾਂ ਵਿੱਚ ਸਰਦਾਰ ਸੁਖਪਾਲ ਸਿੰਘ ਖਿਆਲ ਜੇਲ੍ਹ ਚੋਂ ਬਾਹਰ ਆਣਗੇ ਤੇ ਨਾਲ ਸੱਚ ਵੀ ਬਾਹਰ ਆਊਗਾ ਤੁਹਾਡੇ ਸਾਰਿਆਂ ਦਾ ਭਲੱਥ ਵਾਲਿਆਂ ਦਾ ਖਾਸ ਕਰਕੇ ਸਾਡੇ ਤੇ ਯਕੀਨ ਕਰਨ ਦਾ ਸਾਡੇ ਤੇ ਭਰੋਸਾ ਰੱਖਣ ਦਾ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਕਿ ਆਪਾਂ ਇਹ ਜੇ ਅ ਕਮਜ਼ੋਰ ਕਾਇਰ ਸੀਐਮ ਨਾਲ ਆਪਾਂ ਲੜ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ